ਮਾਰਕਸਵਾਦੀ ਫਲਸਫਾ ਇੱਕ ਵਿਗਿਆਨ ਹੈ ਜੀ, ਸਮਾਜਿਕ ਵਿਗਿਆਨ ਹੈ, ਜਿਹੜਾ ਸਮਾਜ ਦੀ ਉੱਨਤੀ ਦੀਆਂ ਅਸੂਲਾਂ ਨੂੰ ਸਾਡੇ ਸਾਹਮਣੇ ਪੇਸ਼ ਕਰਦਾ ਹੈ ਔਰ ਜਿਹੜਾ ਵੱਖ-ਵੱਖ ਇੱਥੇ ਆਰਥਿਕ ਵਿਵਸਥਾਵਾਂ ਰਹੀਆਂ ਸਮਾਜ ਦੇ ਵੱਖ-ਵੱਖ ਸਮਿਆਂ ਤੇ, ਉਹਨਾਂ ਦੇ ਬਾਰੇ ਸਾਨੂੰ ਜਾਣਕਾਰੀ ਦਿੰਦਾ ਹੈ। ਔਰ ਖਾਸ ਤੌਰ ਤੇ ਪੂੰਜੀਵਾਦ ਦੇ ਯੁੱਗ ਵਿੱਚ ਕਿ ਪੂੰਜੀਵਾਦ ਦੀ ਉੱਨਤੀ ਦੇ ਕੀ ਤਰੀਕੇ ਆ ਔਰ ਉਹਨਾਂ ਵਿੱਚ ਕਿਹੜੀਆਂ ਵਿਰੋਧਤਾਈਆਂ, ਕਿਹੜੀਆਂ ਵਿਰੋਧਤਾਈਆਂ ਵਰਤ ਕੇ ਅਸੀਂ ਇਸ ਪੂੰਜੀਵਾਦ ਦੀ ਲੁੱਟ ਨੂੰ ਖਤਮ ਕਰ ਸਕਦੇ ਹਾਂ, ਇਹ ਜਾਣਕਾਰੀ ਸਾਨੂੰ ਮਾਰਕਸਵਾਦ ਦਿੰਦਾ ਹੈ। ਮਾਰਕਸਵਾਦ ਦਾ ਬੁਨਿਆਦ ਬਾਕੀ ਫਲਸਫਿਆਂ ਨਾਲੋਂ ਇੱਕ ਅੰਤਰ ਇਹ ਆ ਕਿ ਜਿੱਥੇ ਬਾਕੀ ਫਲਸਫੇ ਸਮਾਜ ਨੂੰ ਬਾਰੇ ਤਾਂ ਸਾਨੂੰ ਦੱਸਦੇ ਆ, ਲੇਕਿਨ ਇਹ ਸਮਾਜ ਦੀ ਤਬਦੀਲੀ ਵਾਸਤੇ ਸਾਨੂੰ ਸਿੱਖਿਆ ਨਹੀਂ ਦਿੰਦੇ, ਵਿਧੀ ਨਹੀਂ ਦੱਸਦੇ। ਮਾਰਕਸਵਾਦ ਦੀ ਖੂਬਸੂਰਤੀ ਇਹ ਹੈ ਕਿ ਜਿੱਥੇ ਸਮਾਜ ਨੂੰ ਬਾਰੇ ਜਾਣਕਾਰੀ ਦਿੰਦੇ ਵੀ ਸਮਾਜ ਹੁਣ ਤੇ ਕਿੱਦਾਂ ਤਰੱਕੀ ਕਰਕੇ ਆਇਆ, ਇਸ ਲੁੱਟ ਖਸੁੱਟ ਵਾਲੇ ਸਮਾਜ ਨੂੰ ਬਦਲਣਾ ਕਿੱਦਾਂ ਆ, ਇਹ ਸਾਨੂੰ ਮਾਰਕਸਵਾਦ ਤੋਂ ਮਿਲਦਾ ਇਹ ਗਿਆਨ। ਔਰ ਉਸ ਗਿਆਨ ਨੂੰ ਲੈਨਿਨ ਨੇ ਆਪਣੇ ਦੇਸ਼ ਰੂਸ ਵਿੱਚ ਉੱਥੇ ਦੀਆਂ ਅਵਸਥਾਵਾਂ ਤੇ ਲਾਗੂ ਕਰਕੇ ਤੇ ਉਹਦੇ ਵਿੱਚ ਹੋਰ ਵਾਧਾ ਕਰਕੇ ਇੱਕ ਇਦਾਂ ਦਾ ਸਮਾਜ ਸਿਰਜ ਕੇ ਦਿਖਾਇਆ, ਜਿਹੜਾ ਸਮਾਜ ਬਰਾਬਰਤਾ ਦੇ ਆਧਾਰਿਤ ਸੀ। ਉਸ ਤੋਂ ਬਾਅਦ ਇਦਾਂ ਦਾ ਸਮਾਜ ਚਾਈਨਾ ਵਿੱਚ ਸਿਰਜਿਆ ਗਿਆ, ਚੀਨੀ ਹਾਲਤਾਂ ਦੇ ਮੁਤਾਬਕ ਉੱਥੇ ਦੀ ਕਮਿਊਨਿਸਟ ਪਾਰਟੀ ਨੇ ਸਿਰਜਿਆ। ਆਧਾਰ ਉਹੀ ਮਾਰਕਸਵਾਦ ਦਾ ਸੀ, ਲੇਕਿਨ ਹਾਲਾਤਾਂ ਚੀਨ ਦੇ ਵੱਖਰੀਆਂ ਸਨ, ਉੱਥੇ ਦੀਆਂ ਆਰਥਿਕ ਸਮਾਜਿਕ ਵਿਵਸਥਾਵਾਂ। ਤੇ ਅੱਜ ਵੀ ਦੁਨੀਆ ਦੇ ਮਿਹਨਤਕਸ਼ ਲੋਕਾਂ ਲਈ ਬਰਾਬਰਤਾ ਦਾ ਸਮਾਜ ਹਾਸਲ ਕਰਨ ਦਾ ਇੱਕ ਜਿਹੜਾ ਖੂਬਸੂਰਤ ਫਲਸਫਾ ਆ, ਯੋਗ ਫਲਸਫਾ ਆ, ਉਹ ਮਾਰਕਸਵਾਦੀ ਲੈਨਿਨਵਾਦੀ ਫਲਸਫਾ ਹੀ ਹੈ।